ਸ਼ਾਹੀ ਦਰਬਾਰ ਧੰਨ ਧੰਨ ਬਾਬਾ ਮਸਤ ਕਾਕੇ ਸ਼ਾਹ ਜੀ ਦਾ ਸਲਾਨਾ ਜੋੜ ਮੇਲਾ ਪਿੰਡ ਭੀਣ ਵਿਖੇ 18, 19, 20 ਜੂਨ ਨੂੰ NRI ਵੀਰਾਂ ਅਤੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਕਰਵਾਇਆ ਜਾ ਰਿਹਾ ਹੈ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਸ਼ਾਹੀ ਦਰਬਾਰ ਧੰਨ ਧੰਨ ਬਾਬਾ ਮਸਤ ਕਾਕੇ ਸ਼ਾਹ ਜੀ ਦੇ ਸੇਵਾਦਾਰਾਂ ਨੇ ਦੱਸਿਆ ਹੈ ਕਿ 18 ਜੂਨ ਨੂੰ ਮਹਿੰਦੀ ਦੀ ਰਸਮ ਕੀਤੀ ਜਾਵੇਗੀ ਅਤੇ 19 ਜੂਨ ਨੂੰ ਝੰਡੇ ਦੀ ਰਸਮ, ਚਿਰਾਗਾਂ ਦੀ ਰਸਮ ਕੀਤੀ ਜਾਵੇਗੀ ਅਤੇ ਇਸ ਮੌਕੇ ਤੇ ਪੰਜਾਬ ਦੇ ਮਸ਼ਹੂਰ ਕਲਾਕਾਰ ਦਰਬਾਰ ਦੇ ਵਿੱਚ ਆਪਣਾ ਧਾਰਮਿਕ ਪ੍ਰੋਗਰਾਮ ਪੇਸ਼ ਕਰਨਗੇ, ਜਿਨ੍ਹਾਂ ਦੇ ਵਿੱਚ ਵਰਲਡ ਫੇਮਸ ਆਵਾਜ਼ ਦੁਰਗਾ ਰੰਗੀਲਾ, ਮਹੇਸ਼ ਸਾਜਨ, ਇਸ਼ਰਤ ਅਲੀ, ਰੌਕੀ ਸਲੀਮ, ਰੈਕੀ ਸਿੰਘ, ਦੀਪ ਕਾਜਲ, ਸੱਤੀ ਭੀਣ ਵਾਲਾ ਅਤੇ ਹੋਰ ਵੀ ਕਲਾਕਾਰ ਹਾਜ਼ਰੀ ਲਗਾਉਣਗੇ। ਆਓ ਦੇਖਦੇ ਹਾਂ ਵਿਸ਼ੇਸ਼ ਰਿਪੋਰਟ ਨਵਾਂ ਸ਼ਹਿਰ।
ਹਾਂਜੀ।
ਜੈ ਮਸਤਾਂ ਦੀ ਜੀ। ਧੰਨ ਧੰਨ ਸੱਚੀ ਸਰਕਾਰ ਬਾਬਾ ਮਸਤ ਕਾਕੇ ਸ਼ਾਹ ਪਿੰਡ ਭੀਣ ਜਿਹਦਾ ਦਰਬਾਰ ਤੇ ਮੇਲਾ ਆ ਰਿਹਾ ਹੈ 18, 19 ਜੂਨ 20, ਜਿਹਦੇ ਵਿੱਚ ਬਹੁਤ ਉੱਘੇ ਕਲਾਕਾਰ, ਪੰਜਾਬ ਦੇ ਮਸ਼ਹੂਰ ਕਲਾਕਾਰ ਜਨਾਬ ਦੁਰਗਾ ਰੰਗੀਲਾ ਜੀ, ਇਸ਼ਰਤ ਗੁਲਾਮ ਅਲੀ ਜੀ, ਕਲੇਰ ਕੁਲਵੰਤ ਜੀ, ਰੌਕੀ ਸਲੀਮ ਜੀ ਤੇ ਰੌਕੀ ਸਿੰਘ ਜੀ, ਹੋਰ ਬਹੁਤ ਨਾਮੀ ਕਲਾਕਾਰ ਧਰਮਵੀਰ ਪਰਦੇਸੀ ਜੀ। 20 ਤਰੀਕ ਨੂੰ ਜੂਨ ਨੂੰ ਡਰਾਮਾ ਖੇਡਿਆ ਜਾ ਰਿਹਾ ਤੇ ਮੈਂ ਵੀ ਨਾਚੀਜ਼ ਨਾਮ ਸੱਤੀ ਦਰਬਾਰ ਤੇ ਹਾਜ਼ਰੀ ਭਰ ਰਿਹਾ। ਸਾਡੇ ਮਹੇਸ਼ ਸਾਜਨ ਜੀ ਨਵਾਂ ਸ਼ਹਿਰ ਤੋਂ, ਉਹ ਵੀ ਹਾਜ਼ਰੀ ਭਰ ਰਹੇ ਨੇ। ਹੁੰਮ ਹੁਮਾ ਕੇ ਸਾਰੀ ਨਗਰ ਨੂੰ, ਸਾਰੇ ਵਰਲਡ ਨੂੰ, ਸਾਰੇ ਨੂੰ ਫੇਮਸ ਜਿੰਨੇ ਸਹਿਯੋਗ ਦੇ ਨਾਲ ਇਹ ਚੱਲ ਰਿਹਾ। ਇਸ ਕਰਕੇ ਮੈਂ ਬੇਨਤੀ ਕਰਦਾ ਕਿ ਆ ਕੇ ਹੁੰਮ ਹੁਮਾ ਕੇ ਮੇਲੇ ਵਿੱਚ ਪਹੁੰਚੋ ਜੀ 18, 19 ਜੂਨ 20 ਨੂੰ ਤੇ ਆ ਕੇ ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਆ ਕੇ ਲੰਗਰ ਅਟੁੱਟ ਵਰਤੇਗਾ। ਸੰਯੋਗ ਦੇ ਨਾਲ, ਸੰਯੋਗ NRI ਸਹਿਯੋਗ ਦੇ ਨਾਲ, ਸਾਰੀ ਨਗਰ ਦੇ ਸਹਿਯੋਗ ਦੇ ਨਾਲ, ਕਮੇਟੀ ਦੇ ਸਹਿਯੋਗ ਦੇ ਨਾਲ ਇਹ ਮੇਲਾ ਬੜੇ ਧੂਮਧਾਮ ਨਾਲ ਹੋ ਰਿਹਾ ਜੀ। ਸਾਰੇ ਮੇਰੇ ਵੀਰਾਂ ਨੂੰ, ਮੇਰੇ ਭਰਾਵਾਂ ਨੂੰ ਬੇਨਤੀ ਹੈ ਕਿ ਬਾਬਾ ਜੀ ਦੇ ਆ ਕੇ ਦਰਸ਼ਨ ਪਾਓ, ਆ ਕੇ ਮਨੋਕਾਮਨਾ ਆਪਣੇ ਝੋਲੀਆਂ ਭਰੋ ਜੀ। ਧੰਨ ਧੰਨ ਬਾਬਾ ਮਸਤ ਕਾਕੇ ਸ਼ਾਹ ਸੱਚੀ ਸਰਕਾਰ, ਜੈਕਾਰਾ ਪੀਰਾਂ ਦਾ, ਬੋਲ ਸੱਚੇ ਦਰਬਾਰ ਕੀ ਜੈ।